ਪੰਜਾਬ ਦਾ ਇੱਕ ਬਹੁਤ ਹੀ ਮਸ਼ਹੂਰ ਡੇਰਾ ਨਿਰਮਲ ਡੇਰਾ, ਜੋ ਕਿ ਬੇਰ ਕਲਾਂ ਦੇ ਵਿੱਚ ਹੈ। ਇੱਥੇ ਹਰ ਸਾਲ ਜਿੱਥੇ ਜ਼ਰੂਰਤਮੰਦ ਕੰਨਿਆਂ ਦੀ ਸ਼ਾਦੀ ਕੀਤੀ ਜਾਂਦੀ ਹੈ, ਉੱਥੇ ਹੀ ਇੱਥੇ ਕੈਂਪ- ਕੈਂਪਾਂ ਦੇ ਜਿਹੜੇ ਹੈ ਆਯੋਜਨ ਕੀਤੇ ਜਾਂਦੇ ਨੇ। ਅਲੱਗ-ਅਲੱਗ ਡਾਕਟਰਾਂ ਵੱਲੋਂ ਉਰੇ ਜ਼ਰੂਰਤਮੰਦ ਲੋਕਾਂ ਨੂੰ ਜਿਹੜੀ ਹੈ ਸਹਾਇਤਾ ਕੀਤੀ ਜਾਂਦੀ ਹੈ, ਚੈੱਕਅਪ ਕੀਤਾ ਜਾਂਦਾ ਹੈ, ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਸੋ ਨਿਰਮਲ ਡੇਰੇ ਦੇ ਵਿੱਚ ਹਰ ਸਾਲ ਬੜੀ ਸੰਖਿਆ ਦੇ ਵਿੱਚ ਜਿਹੜੀਆਂ ਨੇ ਉਰੇ ਜ਼ਰੂਰਤਮੰਦ ਕੰਨਿਆਂ ਨੇ, ਉਹਨਾਂ ਦੀ ਸ਼ਾਦੀ ਕੀਤੀ ਜਾਂਦੀ ਹੈ। ਔਰ ਸੰਗਤਾਂ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਜਿਹੜੀਆਂ ਨੇ ਉਰੇ ਵਿਸ਼ੇਸ਼ ਤੌਰ ਤੇ ਪਹੁੰਚਦੀਆਂ ਨੇ, ਆਸ਼ੀਰਵਾਦ ਲੈਂਦੀਆਂ ਨੇ। ਸੋ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ ਕੈਂਪ ਦਾ ਵੀ ਆਯੋਜਨ ਕੀਤਾ ਗਿਆ ਹੈ। ਇੱਕ ਪਾਸੇ ਬੱਚਿਆਂ ਦੇ ਮਾਹਰ ਡਾਕਟਰਾਂ ਵੱਲੋਂ ਜਿਹੜਾ ਹੈ ਬੱਚਿਆਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ, ਦੂਸਰੇ ਪਾਸੇ ਅੱਖਾਂ ਦਾ ਚੈੱਕਅਪ ਜਿਹੜਾ ਹੈ ਉਹ ਵੀ ਨਾਲ ਨਾਲ ਚੱਲ ਰਿਹਾ ਹੈ। ਉਸ ਤੋਂ ਇਲਾਵਾ ਹੱਡੀਆਂ ਤੇ ਜੋੜਾਂ ਦੇ ਦਰਦ ਜਿਹੜੇ ਨੇ, ਉਹਨਾਂ ਦਾ ਵੀ ਉਰੇ ਇਲਾਜ ਕੀਤਾ ਜਾਂਦਾ ਹੈ। ਉਰੇ ਕੈਂਪ ਦੇ ਵਿੱਚ ਜਿਹੜੀ ਹੈ ਉਹਦੀ ਦੇਖਭਾਲ ਕੀਤੀ ਜਾਂਦੀ ਹੈ। ਜਨਰਲ ਚੈੱਕਅਪ ਕੈਂਪ ਵੀ ਜਿਹੜਾ ਉਰੇ ਲਗਾਇਆ ਗਿਆ ਹੈ। ਦੰਦਾਂ ਦੇ ਮਾਹਰ ਡਾਕਟਰ ਨੇ ਜਿਹੜੇ, ਮੈਂ ਕਹੂੰਗਾ ਇੱਕ ਵਾਰ ਕੈਮਰਾਮੈਨ ਨਾਲ ਨਾਲ ਚੱਲੀਏ, ਸਾਹਮਣੇ ਦੰਦਾਂ ਦੇ ਡਾਕਟਰ ਨੇ, ਚੈੱਕਅਪ ਕੀਤਾ ਜਾ ਰਿਹਾ ਉਹਨਾਂ ਵੱਲੋਂ, ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਤੇ ਇੱਕ ਪਾਸੇ ਸੰਗਤਾਂ ਜਿਹੜੀਆਂ ਨੇ ਗੁਰੂ ਘਰ ਬੈਠੀਆਂ ਨੇ। ਨਿਰਮਲ ਡੇਰਾ ਬੇਰਕਲਾਂ, ਜਿੱਥੇ ਹਰ ਸਾਲ ਜ਼ਰੂਰਤਮੰਦ ਕੰਨਿਆਂ ਦੀਆਂ ਸ਼ਾਦੀਆਂ ਕੀਤੀ ਜਾਂਦੀਆਂ ਨੇ। ਸੋ ਅੱਜ ਵੀ ਜਿਹੜਾ ਹੈ ਇਸ ਡੇਰੇ ਦੇ ਵਿੱਚ ਜਿੱਥੇ ਸ਼ਾਦੀ ਦਾ ਆਯੋਜਨ ਕੀਤਾ ਜਾ ਰਿਹਾ, ਉੱਥੇ ਹੀ ਤੁਸੀਂ ਦੇਖ ਰਹੇ ਹੋ ਕਿ ਕੈਂਪ ਲੱਗੇ ਹੋਏ ਨੇ। ਅਲੱਗ-ਅਲੱਗ ਡਾਕਟਰ ਸਾਹਿਬਾਨ ਉਰੇ ਚੈੱਕਅਪ ਕਰ ਰਹੇ ਨੇ। ਕਿਤੇ ਦੰਦਾਂ ਦਾ ਚੈੱਕਅਪ ਚੱਲ ਰਿਹਾ ਹੈ ਤੇ ਕਿਤੇ ਹੱਡੀਆਂ ਦਾ ਚੈੱਕਅਪ ਚੱਲ ਰਿਹਾ ਹੈ। ਬੱਚਿਆਂ ਦੇ ਮਾਹਰ ਡਾਕਟਰ ਵੀ ਜਿਹੜੇ ਆ ਉਰੇ ਪਹੁੰਚੇ ਹੋਏ ਨੇ। ਹਾਂਜੀ ਹਾਂਜੀ, ਥੋੜਾ ਬਹਿ ਜਾਓ ਜੀ, ਬੈਠੋ ਬੈਠੋ। ਹਾਂਜੀ ਹਾਂਜੀ। ਸੋ ਨਿਰਮਲ ਡੇਰਾ ਬੇਰਕਲਾਂ, ਜਿੱਥੇ ਕਿ ਹਰ ਸਾਲ ਜਿੱਥੇ ਜ਼ਰੂਰਤਮੰਦ ਕੰਨਿਆਂ ਦੀਆਂ ਸ਼ਾਦੀਆਂ ਕੀਤੀ ਜਾਂਦੀਆਂ ਨੇ, ਜਿਹੜੀਆਂ ਨੇ ਜਿਹੜੀਆਂ ਕਿ ਵਿਆਹਾਂ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ। ਸੋ ਹਰ ਸਾਲ ਇਸ ਡੇਰੇ ਦੇ ਵਿੱਚ ਬੜੀ ਸੰਖਿਆ ਦੇ ਵਿੱਚ ਜ਼ਰੂਰਤਮੰਦ ਕੰਨਿਆਂ ਦੀਆਂ ਜਿਹੜੀਆਂ ਨੇ ਸ਼ਾਦੀਆਂ ਕੀਤੀਆਂ ਜਾਂਦੀਆਂ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਇਹ ਅਲਮਾਰੀਆਂ ਨੇ ਜਿਹੜੀਆਂ ਕਿ ਲੰਗਰ ਦਾ ਜਿਹੜਾ ਹੈ ਆਯੋਜਨ ਜਿਹੜਾ ਹੈ ਲਗਾਤਾਰ ਲੰਗਰ ਵੀ ਚੱਲ ਰਿਹਾ ਹੈ।
ਡਾਕਟਰ ਸਾਹਿਬ ਦੱਸੋ।
ਡਾਕਟਰ ਸਾਹਿਬ ਆਏ ਨੇ ਜੀ ਨਾਲ।
ਪੂਰੀਆਂ ਹੋ ਗਈਆਂ ਜਾਂ ਜੇ ਘੱਟ ਨੇ, ਸਾਰੇ ਇੱਕ ਇੱਕ ਮੈਂਬਰ ਆ ਕੇ।
ਜੀ ਆਇਆਂ ਨੂੰ। ਸਰਕਾਰ ਵੱਲੋਂ, ਬਾਬਾ ਜੀ ਵੱਲੋਂ ਬਹੁਤ ਕਿਰਪਾ ਕੀਤੀ ਹੈ। ਦਰਸ਼ਨ ਬਖਸ਼ੇ ਨੇ। ਬੜਾ ਪਰਉਪਕਾਰੀ ਜੀਵਨ ਆ, ਬੜਾ ਚੜ੍ਹਦੀਆਂ ਕਲਾ ਵਾਲਾ ਬਹੁਤ। ਤੇ ਨਮਸਕਾਰ ਕਰਕੇ ਮਹਾਰਾਜ ਦੇ ਸਾਨੂੰ ਸਤਿਗੁਰਾਂ ਦੇ।
ਬਾਬਾ, ਜਿਹੜਾ ਅੱਜ ਅਹ, ਡੇਰੇ ਦੇ ਵਿੱਚ ਕਿੰਨਵਾਂ ਕੈਂਪ ਹੈ ਤੇ ਕਿੰਨੀਆਂ ਸ਼ਾਦੀਆਂ ਜਿਹੜੀਆਂ ਨੇ ਅੱਜ ਕੀਤੀਆਂ ਜਾ ਰਹੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਿਰਮਲ ਡੇਰਾ ਬੇਰ ਕਲਾਂ, ਨੇੜੇ ਰਾੜਾ ਸਾਹਿਬ, ਜ਼ਿਲ੍ਹਾ ਲੁਧਿਆਣਾ, ਜਿੱਥੇ ਇਸ ਸਥਾਨ ਦੇ ਬਾਨੀ ਸਿੱਧਪੁਰਸ਼ ਸ੍ਰੀਮਾਨ ਸੰਤ ਬਾਬਾ ਠਾਕੁਰ ਗੁਲਾਬ ਸਿੰਘ ਜੀ, ਜਿਨ੍ਹਾਂ ਦੀ ਹੁਣ ਨੌਵੀਂ ਗੱਦੀ ਚੱਲ ਰਹੀ ਹੈ, ਬੜੇ ਸਿੱਧ ਪੁਰਸ਼ ਕਮਾਈ ਵਾਲੇ ਹੋਏ ਨੇ। ਉਹਨਾਂ ਦਾ ਹਰ ਸਾਲ ਇਹ ਸਾਲਾਨਾ ਜਨਮ ਦਿਨ ਮਨਾਇਆ ਜਾਂਦਾ ਜੀ। ਡੇਢ ਤੋਂ ਦੋ ਮਹੀਨੇ ਤੱਕ ਦਾ ਇਹ ਲਗਾਤਾਰ ਗੁਰਮਤਿ ਦਾ ਸਮਾਗਮ ਹੁੰਦਾ ਹੈ। ਲੜੀਵਾਰ ਪਾਠ, ਕਥਾ, ਕੀਰਤਨ, ਹਰ ਤਰ੍ਹਾਂ ਦੇ ਮੈਡੀਕਲ ਕੈਂਪ, ਵਿਆਹ ਸ਼ਾਦੀਆਂ।
ਇਹ ਤਕਰੀਬਨ ਸਾਡੀ ਜ਼ਿੰਦਗੀ ਵਿੱਚ ਚਾਲੀ ਸਾਲ ਤੋਂ ਉੱਪਰ ਹੋ ਗਏ ਨੇ, ਬਾਕੀ ਚੱਲਿਆ ਆ ਰਹੇ ਪੁਸ਼ਤ ਦਰ ਪੁਸ਼ਤ ਲੰਬੇ ਸਮੇਂ ਤੋਂ। ਤੇ ਇਸ ਸਾਲ ਪਹਿਲਾਂ ਕਈ ਵਾਰ ਵੀਹ ਵੀਹ, ਚਾਲੀ ਚਾਲੀ, ਪੰਜਾਹ ਪੰਜਾਹ ਵੀ, ਸੌ ਸੌ ਵਿਆਹ ਵੀ ਹੁੰਦਾ ਰਿਹਾ। ਇਸ ਸਾਲ ਪੰਦਰਾਂ ਵਿਆਹ ਸਾਡੇ ਸੰਪਰਕ 'ਚ ਆਏ ਨੇ ਜੀ, ਬੜੀ ਦੂਰੋਂ ਦੂਰੋਂ, ਰਾਜਸਥਾਨ ਤੋਂ ਤੇ ਇੱਧਰੋਂ ਆਪਣੇ ਅਬੋਹਰ ਤੋਂ, ਫਾਜ਼ਿਲਕਾ ਤੋਂ, ਅੰਮ੍ਰਿਤਸਰ ਤੋਂ, ਦੂਰ ਦੂਰ ਤੋਂ ਬੜੇ ਗਰੀਬ ਪਰਿਵਾਰ ਆਏ ਨੇ। ਉਹ ਪੰਦਰਾਂ ਵਿਆਹ ਨੇ, ਉਹਨਾਂ ਨੂੰ ਦਾਜ ਦੇ ਵਿੱਚ ਜੋ ਵੀ ਲੋੜੀਂਦਾ ਸਮਾਨ, ਘਰੇਲੂ ਲੋੜੀਂਦਾ ਸਮਾਨ ਉਹ ਦਿੱਤਾ ਜਾਂਦਾ ਹੈ ਜੀ। ਤੇ ਨਾਲ ਹਰ ਤਰ੍ਹਾਂ ਮੈਡੀਕਲ ਕੈਂਪ ਤੇ ਜਿਸ ਤਰ੍ਹਾਂ ਦੰਦਾਂ ਦੇ, ਕੰਨਾਂ ਵਾਲੇ, ਬੱਚਿਆਂ ਵਾਲੇ, ਦਰਦਾਂ ਵਾਲੇ, ਜੋੜਾਂ ਵਾਲੇ, ਡਿਸਕ ਵਾਲੇ। ਇਹ ਜਿਹੜਾ ਕੈਂਪ ਲੱਗਿਆ ਜਿੱਥੇ ਆਪਾਂ ਹੁਣ ਖੜੇ ਆ, ਇਹ ਹੋਮਿਓਪੈਥਿਕ ਦਾ ਡਾਕਟਰ ਜਗਦੀਪ ਸਿੰਘ ਜੀ ਮੇਹਰਨੇ ਵਾਲੇ ਬਹੁਤ ਮਾਹਰ ਨੇ ਇਸ ਕੈਂਪ ਦੇ, ਹਰ ਸਾਲ ਆ ਕੇ ਸੇਵਾ ਕਰਦੇ ਨੇ ਜੀ। ਔਰ ਇਹ ਦਵਾਈਆਂ ਜਿਹੜੀਆਂ ਬਹੁਤ ਕਾਰਗਰ ਨੇ, ਇਹ ਨੈਚੁਰਲੀ ਦਵਾਈਆਂ ਨੇ, ਕੋਈ ਸਾਈਡ ਇਫੈਕਟ ਨਹੀਂ, ਬਹੁਤ ਵਧੀਆ ਇਲਾਜ ਇਹਦੇ ਨਾਲ ਹੁੰਦਾ ਹੈ। ਸੋ ਇਸ ਤਰ੍ਹਾਂ ਸਾਰੇ ਡਾਕਟਰ ਸਾਹਿਬਾਨ ਆ ਕੇ ਸੇਵਾ ਨਿਭਾਉਂਦੇ ਨੇ, ਆਪਣਾ ਯੋਗਦਾਨ ਪਾਉਂਦੇ ਨੇ, ਮੀਡੀਆ ਵਾਲੇ ਆਪਣਾ ਯੋਗਦਾਨ ਪਾਉਂਦੇ ਨੇ। ਸਾਰਿਆਂ ਦਾ ਧੰਨਵਾਦ, ਸਭ ਨੂੰ ਜੀ ਆਇਆਂ ਨੂੰ। ਗੁਰੂ ਕੇ ਲੰਗਰ ਵਰਤ ਰਹੇ ਨੇ, ਸਭ ਨੇ ਲੰਗਰ ਛਕ ਕੇ ਜਾਣਾ, ਅਜੇ ਆਨੰਦ ਕਾਰਜ ਹੋਣੇ ਨੇ, ਰਾਗੀ ਢਾਡੀ ਕੀਰਤਨ ਵਾਲੇ ਲੱਗੇ ਹੋਏ ਨੇ। ਸੋ ਗੁਰਮਤਿ ਦਾ ਨਾਲ ਦੀ ਨਾਲ ਸਮਾਗਮ ਵੀ ਚੱਲ ਰਿਹਾ। ਸਾਰੀਆਂ ਸੰਗਤਾਂ ਬੇਰ ਕਲਾਂ ਵਾਲੀਆਂ, ਇਲਾਕੇ ਵਾਲੀਆਂ, ਦੇਸ਼ ਵਿਦੇਸ਼ ਤੋਂ ਸੰਗਤਾਂ ਪਹੁੰਚ ਕੇ ਸ਼ਮੂਲੀਅਤ ਕਰ ਰਹੀਆਂ ਨੇ। ਸਾਰੀ ਸੰਗਤ ਦਾ ਧੰਨਵਾਦ, ਸਭ ਨੂੰ ਜੀ ਆਇਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਲੇ ਵੀ ਬੱਚਿਆਂ ਦੇ ਮਾਹਰ ਅਤੇ ਜਨ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਮਹਾਂਪੁਰਸ਼ਾਂ ਨੇ ਹੁਣ ਬਚਨ ਕੀਤੇ ਨੇ ਜੀ, ਤੇ ਦਾਸ ਵੱਲੋਂ ਤਾਂ ਆਈਆਂ ਸਾਰੀਆਂ ਸੰਗਤਾਂ ਦਾ, ਮੀਡੀਏ ਦਾ, ਢਾਡੀਆਂ ਦਾ, ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੀ ਡੇ- ਡੇਰੇ ਦਾ ਕੰਮ ਹੈ, ਜਿਵੇਂ ਉਰੇ ਜਿਹੜਾ ਹੈ ਹਰ ਸਾਲ ਕੁੜੀਆਂ ਦੇ ਵਿਆਹ ਕੀਤੇ ਜਾਂਦੇ ਨੇ, ਲੰਗਰ ਲਗਾਏ ਜਾਂਦੇ ਨੇ, ਕੈਂਪ ਲਗਾਏ ਜਾਂਦੇ ਨੇ, ਇਸ ਤੋਂ ਇਲਾਵਾ ਹੋਰ ਵੀ ਕਿਤੇ ਜਿਹੜਾ ਹੈ ਤੁਹਾਡੇ ਡੇਰੇ ਦਾ ਕੋਈ ਕੰਮ ਚੱਲਦਾ ਜੀ?
ਜੀ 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 ਹਾਂ ਜੀ, ਉੱਧਰ ਹੇਮਕੁੰਟ ਸਾਹਿਬ, ਬਦਰੀਨਾਥ ਰਸਤੇ ਦੇ ਵਿੱਚ ਜਿਹੜੇ ਯਾਤਰਾ ਦੇ ਦੌਰਾਨ ਛੇ ਮਹੀਨੇ ਉੱਥੇ ਲੰਗਰਾਂ ਦੀ ਸੇਵਾ, ਦਵਾਈਆਂ ਦੀ ਸੇਵਾ, ਰਿਹਾਇਸ਼ ਦੀ ਸੇਵਾ, ਥਾਂ ਥਾਂ ਵੱਡੇ ਵੱਡੇ ਜੋੜ ਮੇਲਿਆਂ ਤੇ ਲੰਗਰ ਦੀ ਸੇਵਾ ਹੁੰਦੀ ਹੈ ਜੀ। ਪੰਜ ਗੁਰੂ ਘਰਾਂ ਦੀ ਕਾਰ ਸੇਵਾ ਚੱਲਦੀ ਹੈ ਜੀ।
ਸਰ, ਕੀ ਕਹਿਣਾ ਚਾਹੁੰਦਾ ਜੀ ਅੱਜ ਬੇਰ ਕਲਾਂ ਦੇ ਵਿੱਚ ਜਿਹੜੇ ਕੈਂਪ ਲੱਗਿਆ ਹੋਇਆ ਤੇ ਸ਼ਾਦੀਆਂ ਕੀਤੀਆਂ ਜਾ ਰਹੀਆਂ?
ਦੇਖੋ ਜੀ, ਮੈਂ ਸਮਝਦਾ ਕਿ ਮਹਾਂਪੁਰਸ਼ ਸੰਤ ਬੇਰ ਵਾਲੇ ਬਾਬਾ ਬੇਅੰਤ ਸਿੰਘ ਜੀ, ਇਹਨਾਂ ਦੇ ਭਾਈ ਸੁਖਦੇਵ ਸਿੰਘ ਹੋਣੀ ਪ੍ਰਸ਼ੰਸਾ ਦੇ ਪਾਤਰ ਨੇ, ਕਿਉਂਕਿ ਧਰਤੀ ਤੇ ਸਭ ਤੋਂ ਵੱਡਾ ਜੇ ਦਾਨ ਕਿਸੇ ਨੂੰ ਮੰਨਿਆ ਗਿਆ, ਕੰਨਿਆ ਦਾਨ ਮੰਨਿਆ ਗਿਆ ਹੈਗਾ। ਤੇ ਇਹ ਉਹ ਲੋਕਾਂ ਦਾ ਜਿਨ੍ਹਾਂ ਕੋਲ ਆਪਣੇ ਸਾਧਨ ਨਹੀਂ ਗੇ ਇਹ ਸਮਾਗਮ ਰਚਾਉਣ ਦੇ, ਇੱਕ ਇਸ਼ਤਿਹਾਰ ਕੱਢ ਕੇ ਸਾਰੇ ਪੰਜਾਬ 'ਚ ਉਹਨਾਂ ਨੂੰ ਬੁਲਾਉਂਦੇ ਨੇ ਤੇ ਇੱਥੇ ਆ ਕੇ ਪਤਾ ਲੱਗਿਆ ਕਿ ਫਾਜ਼ਿਲਕਾ ਤੇ ਅੰਮ੍ਰਿਤਸਰ ਤੱਕ ਤੋਂ ਲੈ ਕੇ ਜੋੜੇ ਆਏ ਨੇ ਜਿਨ੍ਹਾਂ ਦੇ ਆਨੰਦ ਕਾਰਜ ਇੱਥੇ ਹੋਣੇ ਨੇ। ਗੁਰੂ ਸਾਹਿਬ ਅੱਗੇ ਇਹੀ ਬੇਨਤੀ ਅਰਦਾਸ ਹੈ, ਇਹਨਾਂ ਨੂੰ ਤਾਂ ਸ਼ਕਤੀ ਬਖਸ਼ੇ, ਇਹਨਾਂ ਨੂੰ ਇਹ ਤੌਫੀਕ ਬਖਸ਼ੇ ਤਾਂ ਕਿ ਇਹ ਇਹ ਬਹੁਤ ਵੱਡਾ ਪੁੰਨ ਦਾ ਕੰਮ ਹਮੇਸ਼ਾ ਹੀ ਕਰਦੇ ਰਹਿਣ, ਅੱਗੇ ਕਰਦੇ ਆਏ ਨੇ ਤੇ ਕਰਦੇ ਰਹਿਣ।
ਹਾਂ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਬੇਰ ਕਲਾਂ ਦੇ ਵਿੱਚ ਸਮਾਗਮ ਹੁੰਦਾ, ਬਹੁਤ ਬੜੇ ਲੈਵਲ ਦੇ ਉੱਪਰ ਤੁਸੀਂ ਪਹੁੰਚੇ ਹੋਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰਮਲ ਡੇਰਾ ਬੇਰਕਲਾਂ ਵਿੱਚ ਇਹ ਅੱਜ ਨਹੀਂ, ਇਹ ਪਿਛਲੇ ਕਈ ਸਾਲਾਂ ਤੋਂ ਬਾਬਾ ਜੀ ਸੰਤ ਬਾਬਾ ਬੇਅੰਤ ਸਿੰਘ ਜੀ, ਸੰਤ ਬਾਬਾ ਸੁਖਦੇਵ ਸਿੰਘ ਜੀ ਵੱਲੋਂ ਇਹ ਸਮਾਜ ਭਲਾਈ ਦੇ ਕਾਰਜ, ਜਿਵੇਂ ਕਿ ਵੱਖ-ਵੱਖ ਆ ਤੁਸੀਂ ਦੇਖ ਰਹੇ ਹੋ ਮੈਡੀਕਲ ਕੈਂਪ ਲਗਾਏ ਜਾਂਦੇ ਨੇ ਤੇ ਗਰੀਬ ਤੇ ਲੋੜਵੰਦ ਬੱਚਿਆਂ ਦੀਆਂ ਸ਼ਾਦੀਆਂ ਕੀਤੀਆਂ ਜਾਂਦੀਆਂ ਨੇ। ਇਹ ਇੱਥੇ ਤੱਕ ਕਿ ਇਹਨਾਂ ਵੱਲੋਂ ਇੱਕ ਮਾਤਾ ਪਿਤਾ ਦੇ ਤੌਰ ਤੇ ਉਹਨਾਂ ਦੀਆਂ ਸ਼ਾਦੀਆਂ ਹੀ ਨਹੀਂ ਕੀਤੀਆਂ ਜਾਂਦੀਆਂ, ਸਗੋਂ ਹਰ ਰਸਮ ਜਿਹੜੀ ਉਹ ਅਦਾ ਕੀਤੀ ਜਾਂਦੀ ਹੈ, ਭਾਵੇਂ ਬਰਾਤਾਂ ਦਾ ਸਵਾਗਤ ਹੋਵੇ, ਬਾਅਦ ਦੇ ਵਿੱਚ ਉਹਨਾਂ ਨੂੰ ਹਰ ਤਰੀਕੇ ਦੇ ਲੋੜਵੰਦ ਦੇ ਜਿਹੜੇ ਸਮਾਨ ਤੱਕ ਬਾਬਾ ਜੀ ਵੱਲੋਂ ਦਿੱਤੇ ਜਾ ਰਹੇ ਨੇ, ਜਿਹੜਾ ਕਿ ਬਹੁਤ ਹੀ ਵੱਡਾ ਤੇ ਮਹਾਨ ਕਾਰਜ ਹੈ। ਇਸ ਤੋਂ ਇਲਾਵਾ ਬਾਬਾ ਜੀ ਵੱਲੋਂ ਗੁਰਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਵਿੱਚ ਵੀ ਕੋਈ ਕਸਰ ਨਹੀਂ ਛੱਡੀ ਜਾ ਰਹੀ। ਸਿੱਖ ਕੌਮ, ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਇਹਨਾਂ ਵੱਲੋਂ ਬਹੁਤ ਵੱਡੇ ਪੱਧਰ ਤੇ ਉਪਰਾਲੇ ਕੀਤੇ ਜਾ ਰਹੇ ਨੇ। ਸੰਤ ਬਾਬਾ ਸੁਖਦੇਵ ਸਿੰਘ ਜੀ, ਸੰਤ ਬਾਬਾ ਬੇਅੰਤ ਸਿੰਘ ਜੀ ਵੱਲੋਂ ਕੀਤੀਆਂ ਜਾ ਰਹੀਆਂ ਸਿੱਖ ਪ- ਪੰਥ ਲਈ ਜਿਹੜੀਆਂ ਸੇਵਾਵਾਂ ਨੇ, ਇਹ ਹਮੇਸ਼ਾ ਹੀ ਸਿੱਖ ਕੌਮ ਦੇ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖੀਆਂ ਜਾਣਗੀਆਂ। ਉਹਨਾਂ ਨੇ ਹਮੇਸ਼ਾ ਹੀ ਕਦੇ ਆਪਣਾ ਆਪਣਾ ਜਿਹੜਾ ਮਨ ਦਾ ਆਪਣਾ ਮਾਰ ਕੇ ਲੋਕ ਸੇਵਾ ਭਾਵਨਾ ਨਾਲ ਹੀ ਜਿਹੜੀ ਸੇਵਾ ਕੀਤੀ ਹੈ। ਮੈਨੂੰ ਖੁਦ ਅੱਜ ਪੱਚੀ ਸਾਲ ਹੋ ਗਏ ਪੂਰੇ ਇਹਨਾਂ ਨਾਲ ਜੁੜੇ ਹੋਏ ਨੂੰ ਔਰ ਪੱਚੀ ਸਾਲ ਤੋਂ ਹੀ ਮੈਂ ਇਹਨਾਂ ਦੇ ਹਰ ਸਮਾਗਮ ਦੇ ਵਿੱਚ ਆ ਰਿਹਾ ਤੇ ਇਹ ਬਾਬਾ ਜੀ ਵਧਾਈ ਦੇ ਪਾਤਰ ਨੇ ਤੇ ਸੰਤਾਂ ਨੂੰ ਵੀ, ਸੰਗਤਾਂ ਨੂੰ ਵੀ ਅਪੀਲ ਕਰਦੇ ਆ ਵੀ ਹਰ ਪੱਖੋਂ ਇਹਨਾਂ ਦਾ ਸਾਥ ਹਮੇਸ਼ਾ ਦਿ- ਦਿੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈ ਅਹ, ਉਰੇ ਕੈਂਪ ਲੱਗਦਾ ਬਹੁਤ ਲੰਬੇ ਸਮੇਂ ਤੋਂ?
ਅਹ ਪਹਿਲਾਂ ਤਾਂ ਮੈਂ ਪ੍ਰੈਸ ਵਾਲੇ ਮੇਰੇ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਸਾਡੇ ਸੰਤਾਂ ਦਾ ਹੀ ਨਹੀਂ, ਸਾਡੇ ਨਗਰ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਇਸ ਸੇਵਾ ਨਾਲ ਪਹੁੰਚਦਾ। ਇਹ ਇਕੱਲੇ ਮੈਨਰੋ ਸਾਹਿਬ ਕੈਂਪਾਂ ਦੀ ਗੱਲ ਨਹੀਂ, ਨਿਰਵਿਘਨ ਪਿਛਲੇ ਪੱਚੀ ਸਾਲਾਂ ਤੋਂ ਸੰਤ ਬਾਬਾ ਸੁਖਦੇਵ ਸਿੰਘ, ਸੰਤ ਬਾਬਾ ਬੇਅੰਤ ਸਿੰਘ ਜੀ, ਜੋ ਕਿ ਲੰਗਰਾਂ ਵਾਲਿਆਂ ਦੇ ਨਾਂ ਤੇ ਬੜੇ ਮਸ਼ਹੂਰ ਨੇ, ਉਹਨਾਂ ਨੇ ਜਿੱਥੇ ਮਾਨਵਤਾ ਦੀ ਸੇਵਾ ਕੀਤੀ ਆ ਕੈਂਪ ਲਗਾ ਕੇ, ਉਸ ਦੇ ਨਾਲ ਜਿਹੜੇ ਗਰੀਬ ਲੋਕ ਨੇ, ਪਿਛਲੇ ਪੱਚੀ ਸਾਲ ਤੋਂ ਸੈਂਕੜੇ ਨਹੀਂ ਹਜ਼ਾਰਾਂ ਹੀ ਬੇਸਹਾਰੇ ਲੋਕਾਂ ਦੀ ਮਦਦ ਕਰਕੇ ਬੱਚੀਆਂ ਦੇ ਬੱਚਿਆਂ ਨੂੰ ਜੀਵਨ ਲਈ ਜਿਹੜੀ ਆਪਣੀ ਮੇਨ ਵਿਆਹ ਵਾਲੀ ਰਸਮ ਆ, ਉਹਨੂੰ ਆਪਣੇ ਕੋਲੋਂ ਇੱਕ ਜਿਵੇਂ ਬਾਪ ਇੱਕ ਦਹੇਜ ਦੇ ਰੂਪ 'ਚ ਸਾਰੀਆਂ ਚੀਜ਼ਾਂ ਦਿੰਦਾ, ਉਹਨਾਂ ਬੇਸਹਾਰੇ ਬੱਚਿਆਂ ਨੂੰ ਦਹੇਜ ਦੇ ਰੂਪ 'ਚ ਸੇਵਾ ਦੇ ਤੌਰ ਤੇ ਪਿਛਲੇ ਪੱਚੀ ਸਾਲਾਂ ਤੋਂ ਘੱਟੋ ਘੱਟ ਹਰੇਕ ਸਾਲ ਸੌ ਦੇ ਕਰੀਬ ਉਰੇ ਬੱਚੀਆਂ ਦੇ ਵਿਆਹ ਕੀਤੇ ਜਾਂਦੇ ਨੇ ਅਤੇ ਮੈਡੀਕਲ ਦੇ ਹਰ ਤਰ੍ਹਾਂ ਦੇ ਕੈਂਪ ਲਾ ਕੇ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ।
ਅੱਛਾ, ਇੱਕ ਹੋਰ ਹੈ ਜਿਹੜਾ ਇਹ ਇਹ ਮਤਲਬ ਸ਼ਾਦੀਆਂ ਵਾਲੇ ਮੰਨੇ ਜਾਂਦੇ ਆ ਵੀ ਬਹੁਤ ਜ਼ਿਆਦਾ ਸ਼ਾਦੀਆਂ ਦੇ ਡੇਰੇ ਹੋਰ ਵੀ ਕਦੇ ਪ੍ਰੋਗਰਾਮ ਕਰਾਉਂਦੇ ਨੇ ਇਹ?
ਇਸ ਤੋਂ ਬਿਨਾਂ ਕੱਲੀਆਂ ਸ਼ਾਦੀਆਂ ਵਾਲੇ ਨੇ ਜੀ, ਜਿਵੇਂ ਮੈਂ ਪਹਿਲਾਂ ਲੰਗਰਾਂ ਵਾਲੇ ਕਿਹਾ, ਅਪ੍ਰੈਲ ਤੋਂ ਜਦ ਸਾਡੇ ਜਿਹੜੇ ਧਾਰਮਿਕ ਸਥਾਨ ਨੇ, ਕੇਦਾਰਨਾਥ ਹੋ ਗਿਆ, ਬਦਰੀਨਾਥ ਹੋ ਗਿਆ, ਹੇਮਕੁੰਟ ਸਾਹਿਬ ਹੋ ਗਿਆ, ਜਦੋਂ ਸੰਗਤਾਂ ਉੱਥੇ ਦਰਸ਼ਨ ਕਰਨ ਜਾਂਦੀਆਂ ਨੇ ਇਸ ਧਾਰਮਿਕ ਸਥਾਨਾਂ ਦੇ, ਚਾਹੇ ਉਹ ਸਾਡੇ ਹਿੰਦੂ ਵੀਰ ਨੇ, ਚਾਹੇ ਸਾਡੇ ਸਿੱਖ ਵੀਰ ਨੇ, ਕਿਸੇ ਵੀ ਭਾਈਚਾਰੇ ਦੇ ਨੇ, ਤੁਸੀਂ ਤਕਰੀਬਨ ਅਪ੍ਰੈਲ ਤੋਂ ਬਾਅਦ ਲੰਗਰ ਸਟਾਰਟ ਹੋ ਜਾਂਦਾ। ਉੱਥੇ ਜਾਣ ਵਾਲੀ ਜਿਹੜੀ ਸੰਗਤਾਂ ਉਹਨਾਂ ਦੀ ਗਿਣਤੀ ਬਹੁਤਾਤ ਹੁੰਦੀ ਆ। ਮੇਰੇ ਖਿਆਲ 'ਚ ਦਸ ਤੋਂ ਵੀਹ ਹਜ਼ਾਰ ਬੰਦਾ ਹਰ ਰੋਜ਼ ਉੱਥੇ ਲੰਗਰ ਛਕਦਾ ਨਿਰਵਿਘਨ। ਅਕਤੂਬਰ ਤੱਕ ਉੱਥੇ ਵੱਡੇ ਰੂਪ 'ਚ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ।